ਸਤਿ ਸ਼੍ਰੀ ਅਕਾਲ ਦੋਸਤੋ। ਪਰ ਜਦੋਂ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੈ ਕਿ ਰਾਜਵੀਰ ਜਵੰਦਾ ਹਮੇਸ਼ਾ ਹਮੇਸ਼ਾ ਦੇ ਲਈ ਸਾਡੇ ਪੰਜਾਬ ਦੇ ਲੋਕਾਂ ਨੂੰ, ਆਪਣੇ ਪਰਿਵਾਰ ਨੂੰ ਅਲਵਿਦਾ ਕਹਿ ਕੇ ਇਸ ਦੁਨੀਆ ਦੇ ਵਿੱਚੋਂ ਹਮੇਸ਼ਾ ਲਈ ਚਲੇ ਗਏ ਹਨ। ਪਰ ਜਦੋਂ ਪਰਸੋਂ ਰਾਜਵੀਰ ਜਵੰਦਾ ਦੀ ਇਹ ਮੌਤ ਦੀ ਖਬਰ ਸਾਹਮਣੇ ਆਈ ਤਾਂ ਸੱਚੀ ਮੁੱਚੀ ਕਾਲਜੇ ਦਾ ਰੁੱਗ ਭਰਿਆ ਗਿਆ ਕਿ ਯਾਰ, ਹਲੇ ਰਾਜਵੀਰ ਜਵੰਦਾ ਨੇ ਨਹੀਂ ਜਾਣਾ ਸੀ, ਹਲੇ ਰਾਜਵੀਰ ਜਵੰਦਾ ਦੀ ਇਸ ਦੁਨੀਆ ਦੇ ਵਿੱਚ ਇਸ ਦੁਨੀਆ ਦੇ ਵਿੱਚੋਂ ਜਾਣ ਦੀ ਉਮਰ ਨਹੀਂ ਸੀ, ਕਿਉਂਕਿ ਉਹਨਾਂ ਦੀ ਉਮਰ ਸਿਰਫ ਪੈਂਤੀ ਸਾਲ ਦੀ ਸੀ। ਪਰ ਦੋਸਤੋ, ਦੁਨੀਆ ਤਾਂ ਇਹ ਹਮੇਸ਼ਾ ਇਦਾਂ ਹੀ ਚੱਲਦੀ ਰਹਿਣੀ ਹੈ। ਜਿਹੜਾ ਰਾਜਵੀਰ ਜਵੰਦਾ ਦੇ ਇਸ ਸਮੇਂ ਟੱਬਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਉਹ ਟੱਬਰ ਕਦੇ ਵੀ ਹੁਣ ਸੰਭਲਣਾ ਨਹੀਂ ਤੇ ਬਾਕੀ ਸਭ ਲੋਕਾਂ ਨੇ ਸੰਭਲ ਜਾਣਾ ਹੈ, ਕਿਉਂਕਿ ਮੀਡੀਆ ਨੇ ਆਪਣੇ ਕੰਮਾਂ ਵਿੱਚ ਲੱਗ ਜਾਣਾ ਹੈ, ਆਮ ਲੋਕਾਂ ਨੇ ਆਪਣੇ ਕੰਮ ਤੇ ਲੱਗ ਜਾਣਾ ਹੈ। ਕਿਸੇ ਹੋਰ ਦੀ ਮੌਤ ਹੋ ਜਾਣੀ ਹੈ ਤਾਂ ਲੋਕਾਂ ਨੇ ਉਧਰ ਨੂੰ ਧਿਆਨ ਕਰ ਲੈਣਾ ਹੈ। ਮਤਲਬ ਇਹ ਦੁਨੀਆ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਪਰ ਦੋਸਤੋ, ਰਾਜਵੀਰ ਜਵੰਦਾ ਦੀ ਮਾਂ, ਦਾਦੀ, ਦੋ ਬੱਚੇ, ਭੈਣ, ਪਤਨੀ, ਜਿਹੜੇ ਟੱਬਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਉਹ ਦੁੱਖ ਤਾਂ ਉਹਨਾਂ ਨੂੰ ਹੁਣ ਪੂਰੀ ਜ਼ਿੰਦਗੀ ਭੋਗਣਾ ਪੈਣਾ ਹੈ। ਦੋਸਤੋ, ਰਾਜਵੀਰ ਜਵੰਦਾ ਦੀ ਕਿਵੇਂ ਕਿਵੇਂ ਚੜ੍ਹਾਈ ਹੋਈ, ਕਿਵੇਂ ਉਹ ਸਿੰਗਰ ਬਣਿਆ। ਪਹਿਲਾਂ ਅਸੀਂ ਬੰਦੇ ਦੇ ਜਾਣ ਤੋਂ ਪਹਿਲਾਂ ਕੁਝ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਪਰ ਜਦੋਂ ਬੰਦਾ ਮੌਤ ਦੇ ਮੂੰਹ ਵਿੱਚ ਚਲਾ ਜਾਂਦਾ ਹੈ, ਇਸ ਦੁਨੀਆ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਕੇ ਸਾਨੂੰ ਚਲੇ ਜਾਂਦਾ ਹੈ, ਤਾਂ ਅਸੀਂ ਉਸ ਬਾਰੇ ਸਭ ਕੁਝ ਜਾਣਦੇ ਹਾਂ। ਜਿਵੇਂ ਕਿ ਹੁਣ ਰਾਜਵੀਰ ਜਵੰਦਾ ਬਾਰੇ ਅਸੀਂ ਜਾਣ ਰਹੇ ਹਾਂ ਤੇ ਜਾਣਨ ਦੀ ਹੋਰ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਆਖਰਕਾਰ ਰਾਜਵੀਰ ਜਵੰਦਾ ਨੇ ਕਿਵੇਂ ਤਰੱਕੀ ਕਰੀ, ਉਹਨਾਂ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਤੇ ਉਹਨਾਂ ਦੇ ਪਿਤਾ ਸ੍ਰੀ ਕੀ ਕਰਦੇ ਹਨ। ਅਸੀਂ ਬਹੁਤ ਕੁਝ ਬੰਦੇ ਦੇ ਜਾਣ ਤੋਂ ਬਾਅਦ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕਹਿਣ ਦਾ ਮਤਲਬ, ਅਸੀਂ ਜਿਉਂਦੇ ਬੰਦੇ ਦੀ ਕਦਰ ਨਹੀਂ ਕਰਦੇ ਤੇ ਮਰੇ ਬੰਦੇ ਦੀ ਅਸੀਂ ਕਦਰ ਕਰਨਾ ਜਾਣਦੇ ਹਾਂ, ਪਰ ਇਹ ਜ਼ਮੀਰਾਂ ਦੀ ਗੱਲ ਨਹੀਂ। ਜਦੋਂ ਬੰਦਾ ਜਿਉਂਦਾ ਹੁੰਦਾ ਹੈ ਤਾਂ ਸਾਡਾ ਫਰਜ਼ ਬਣਦਾ ਹੈ ਕਿ ਜਿਉਂਦੇ ਬੰਦੇ ਦੀ ਕਦਰ ਕਰੀਏ। ਮਰੇ ਬੰਦੇ ਨੂੰ ਤਾਂ ਸਾਡੇ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਜਿਵੇਂ ਕਿ ਰਾਜਵੀਰ ਜਵੰਦਾ ਦੇ ਲਈ ਲੱਖਾਂ ਕਰੋੜਾਂ ਲੋਕ ਅਰਦਾਸਾਂ ਕਰ ਰਹੇ ਸੀ। punjabi singer ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਰਾਤਾਂ ਕੱਟ ਰਹੇ ਸੀ। ਉਹਨਾਂ ਦਾ ਪੂਰਾ ਪਰਿਵਾਰ ਫੋਰਟਿਸ ਹਸਪਤਾਲ ਦੇ ਵਿੱਚ ਉਸ ਦਿਨ ਤੋਂ ਹੀ ਬੈਠਿਆ ਖੁਸ਼ਖਬਰੀ ਦੀ ਉਡੀਕ ਕਰ ਰਿਹਾ ਸੀ, ਜਿਸ ਬਾਰੇ ਰਾਜਵੀਰ ਜਵੰਦਾ ਨੂੰ ਕੁਝ ਵੀ ਨਹੀਂ ਪਤਾ। ਇਸ ਲਈ ਜਦੋਂ ਬੰਦਾ ਜਿਉਂਦਾ ਹੁੰਦਾ ਹੈ ਤਾਂ ਉਸ ਬੰਦੇ ਦੀ ਕਦਰ ਕਰਨਾ ਸਿੱਖੋ। ਮਰੇ ਬੰਦੇ ਦੀ ਕਰੋ ਭਾਵੇਂ ਨਾ ਕਰੋ, ਉਸਨੇ ਦੇਖਣਾ ਨਹੀਂ ਹੁੰਦਾ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜਿਉਂਦੇ ਬੰਦੇ ਦੇ ਜਜ਼ਬਾਤਾਂ ਨੂੰ ਸਮਝੀਏ ਤੇ ਜੇਕਰ ਉਹ ਤਰੱਕੀ ਕਰਦਾ ਹੈ ਤਾਂ ਸਾਨੂੰ ਸੜਨਾ ਨਹੀਂ ਚਾਹੀਦਾ, ਸਗੋਂ ਕਿਸੇ ਦੀ ਤਰੱਕੀ ਦੇਖ ਕੇ ਸਾਨੂੰ ਖੁਸ਼ ਹੋਣਾ ਚਾਹੀਦਾ ਹੈ। ਪਰਮਾਤਮਾ ਸਾਡੇ ਅੰਗ ਸੰਗ ਸਹਾਈ ਹੋ ਕੇ ਉਦੋਂ ਹੀ ਰਹਿੰਦਾ ਹੈ ਜਦੋਂ ਅਸੀਂ ਕਿਸੇ ਦੀ ਤਰੱਕੀ ਦੇਖ ਕੇ ਖੁਸ਼ ਹੁੰਦੇ ਹਾਂ। ਜੇਕਰ ਅਸੀਂ ਅੰਦਰੋਂ ਅੰਦਰ ਸੜਦੇ ਹਾਂ ਤਾਂ ਪਰਮਾਤਮਾ ਸਾਨੂੰ ਹਮੇਸ਼ਾ ਸੜਦੇ ਹੀ ਰੱਖਦਾ ਹੈ, ਸਾਡੇ ਘਰ-ਬਾਰ ਹਮੇਸ਼ਾ ਖਾਲੀ ਹੀ ਰੱਖਦਾ ਹੈ ਤੇ ਘਰ ਦੇ ਵਿੱਚ ਹਮੇਸ਼ਾ ਭੁੱਖ ਨੰਗ ਪਈ ਰਹਿੰਦੀ ਹੈ। ਰਾਜਵੀਰ ਜਵੰਦਾ ਦੇ ਵਿੱਚ ਬਹੁਤ ਹੀ ਜ਼ਿਆਦਾ ਖੂਬੀਆਂ ਸਨ, ਕਿਉਂਕਿ ਕਿਉਂਕਿ ਨਾ ਤਾਂ ਉਹਨਾਂ ਨੇ ਕਦੇ ਰਾਜਨੀਤੀ ਕੀਤੀ, ਨਾ ਹੀ ਕਦੇ ਕਿਸੇ ਨੂੰ ਮੰਦਾ ਚੰਗਾ ਬੋਲਿਆ, ਨਾ ਹੀ ਕੋਈ ਮੰਦਾ ਚੰਗਾ ਗਾਣਾ ਗਾਇਆ ਤੇ ਨਾ ਹੀ ਕੋਈ ਭੜਕਾਊ ਭਾਸ਼ਣ ਦਿੱਤਾ। ਉਹ ਹਮੇਸ਼ਾ ਹੱਕ ਸੱਚ ਦੀ, ਮਾਵਾਂ ਭੈਣਾਂ ਦੀਆਂ ਗੱਲਾਂ ਕਰਦੇ ਸੀ, ਮਾਵਾਂ ਭੈਣਾਂ ਦੇ ਰਿਲੇਟਡ ਗਾਣੇ ਗਾਉਂਦੇ ਸੀ, ਜਿਸ ਨੂੰ ਪੰਜਾਬੀ ਲੋਕ ਸੁਣਨਾ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਸੀ। ਤੇ ਉਸਨੇ ਤੇ ਰਾਜਵੀਰ ਜਵੰਦਾ ਨੇ ਪੰਜਾਬੀ ਲੋਕਾਂ ਦੀ ਪੱਗ ਦੀ ਸ਼ਾਨ ਵਧਾਈ ਸੀ ਤੇ ਪੰਜਾਬੀ ਲੋਕਾਂ ਨੂੰ ਸਿੱਖੀ ਦੇ ਨਾਲ ਵੀ ਜੋੜਿਆ ਸੀ, ਜਿਸ ਕਰਕੇ ਕਿਉਂਕਿ ਉਹ ਬਹੁਤ ਹੀ ਸੋਹਣੀ ਪੱਗ ਬੰਨ੍ਹਦੇ ਸੀ ਤੇ ਉਹਨਾਂ ਦੀ ਸਿਹਤ ਵੀ ਬਹੁਤ ਹੀ ਜ਼ਿਆਦਾ ਵਧੀਆ ਸੀ, ਬਹੁਤ ਵਧੀਆ ਉਹਨਾਂ ਦੀ ਫਿਟਨੈਸ ਸੀ। ਮੈਂ ਕਹਿੰਦਾ ਉਹਨਾਂ ਦੇ ਵਰਗਾ ਕੋਈ ਵੀ ਬੰਦਾ ਅਜਿਹਾ ਨਹੀਂ ਹੋਣਾ ਕਿ ਤਿਆਰ ਹੋ ਕੇ ਇੰਨਾ ਸੋਹਣਾ ਲੱਗਦਾ ਹੋਣਾ ਜਿੰਨਾ ਸੋਹਣਾ ਰਾਜਵੀਰ ਲੱਗਦਾ ਸੀ। ਪਰ ਪੂਰੇ ਦੇਸ਼ ਦੇ ਵਿੱਚ ਪੰਜਾਬੀ ਲੋਕਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ, ਪਾਠ ਕੀਤੇ, ਦੇਗਾਂ ਕੀਤੀਆਂ, ਪਰ ਸ਼ਾਇਦ ਇਹ ਰੱਬ ਨੂੰ ਮਨਜ਼ੂਰ ਨਹੀਂ ਸੀ ਕਿ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਹਲੇ ਹੋਰ ਸਮਾਂ ਰੁਕ ਲੈਣ, ਕਿਉਂਕਿ ਸਾਡੀਆਂ ਅਰਦਾਸਾਂ ਵੀ ਵਿਅਰਥ ਚਲੇ ਗਈਆਂ। ਕਹਿੰਦੇ ਹਨ ਜਿੰਨੇ ਪਰਮਾਤਮਾ ਸਾਹ ਲਿਖ ਕੇ ਭੇਜਦਾ ਹੈ ਉਨੇ ਹੀ ਸਾਹ ਸਾਨੂੰ ਮਿਲਣੇ ਹਨ, ਅਸੀਂ ਇੱਕ ਵੀ ਸਾਹ ਫਾਲਤੂ ਨਹੀਂ ਲੈ ਸਕਦੇ, ਉਸ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ। ਦੋਸਤੋ, ਜੇਕਰ ਦੇਖਿਆ ਜਾਵੇ ਜਦੋਂ ਰਾਜਵੀਰ ਜਵੰਦਾ ਦੇ ਨਾਲ ਇਹ ਘਟਨਾ ਵਾਪਰੀ, ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਲੀਡਰ ਹਨ, ਕਿਸੇ ਵੀ ਇੱਕ ਲੀਡਰ ਨੇ ਲੋਕ ਸਭਾ ਦੇ ਵਿੱਚ ਜਾ ਕੇ ਇਹ ਭਾਸ਼ਣ ਦਿੱਤਾ ਹੋਵੇ, ਇਹ ਮਤਾ ਪਾਸ ਕੀਤਾ ਹੋਵੇ, ਇਹ ਮਤਾ ਰੱਖਿਆ ਹੋਵੇ?
ਕਿ ਜਿਹੜੇ ਅਵਾਰਾ ਪਸ਼ੂ ਹਨ, ਇਹਨਾਂ ਨੂੰ ਇੱਕ ਟਿਕਾਣੇ ਤੇ ਲਗਾਇਆ ਜਾਵੇ, ਜਿਸ ਕਰਕੇ ਸਾਡੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਆਪਣੀ ਜਾਨਾਂ ਵਾਰ ਜਾਂਦੇ ਹਨ, ਕਿਉਂਕਿ ਹਰ ਸਾਲ ਕੁੱਤਿਆਂ ਦੇ ਕਾਰਨ, ਪਸ਼ੂਆਂ ਦੇ ਕਾਰਨ ਹਜ਼ਾਰਾਂ ਲੱਖਾਂ ਜਾਨਾਂ ਚਲੇ ਜਾਂਦੀਆਂ ਹਨ, ਮਾਵਾਂ ਦੇ ਪੁੱਤ, ਪਰਿਵਾਰਾਂ ਦੇ ਜੀਅ ਚਲੇ ਜਾਂਦੇ ਹਨ। ਪਰ ਸਰਕਾਰਾਂ ਨੂੰ ਇਸ ਦਾ ਕੋਈ ਵੀ ਫਰਕ ਨਹੀਂ ਪੈਂਦਾ, ਕਿਉਂਕਿ ਜੇਕਰ ਪੈਂਦਾ ਹੁੰਦਾ ਤਾਂ ਸਰਕਾਰਾਂ ਨੇ ਹੁਣ ਤੱਕ ਇਹ ਮਤਾ ਪਾਸ ਕੀਤਾ ਹੁੰਦਾ, ਇਹ ਮਤਾ ਪਾਇਆ ਹੁੰਦਾ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਜਾਲ ਪਾਇਆ ਜਾਵੇ, ਇਹਨਾਂ ਨੂੰ ਸੜਕਾਂ ਤੇ ਨਾ ਆਉਣ ਦਿੱਤਾ ਜਾਵੇ, ਇਹਨਾਂ ਕੁੱਤਿਆਂ ਨੂੰ ਸੜਕਾਂ ਤੇ ਨਾ ਆਉਣ ਦਿੱਤਾ ਜਾਵੇ, ਤਾਂ ਜੋ ਸਾਡੇ ਮਾਵਾਂ ਦੇ ਪੁੱਤ ਹਮੇਸ਼ਾ ਜਿਉਂਦੇ ਵਸਦੇ ਰਹਿਣ। ਪਰ ਇਸ ਦਾ ਮੁੱਦਾ ਕਿਸੇ ਵੀ ਲੀਡਰ ਨੇ ਨਹੀਂ ਚੁੱਕਿਆ। ਕਰਕੇ ਦੋਸਤੋ, ਕਿ ਇਸ ਰਾਜਵੀਰ ਜਵੰਦਾ ਦੇ ਐਕਸੀਡੈਂਟ ਦੀ ਮੌਤ ਦੀ ਜ਼ਿੰਮੇਵਾਰ ਸਰਕਾਰ ਹੈ? ਇੱਕ ਇਹ ਵੱਡਾ ਸਵਾਲ ਹੈ। ਬਹੁਤ ਸਾਰੇ ਲੋਕ ਡਾਕਟਰਾਂ ਦੇ ਉੱਤੇ ਇਲਜ਼ਾਮ ਲਗਾ ਰਹੇ ਹਨ ਕਿ ਉਹਨਾਂ ਨੇ ਸਹੀ ਇਲਾਜ ਨਹੀਂ ਕੀਤਾ, ਕਿ ਉਹਨਾਂ ਨੇ ਰਾਜਵੀਰ ਨੂੰ ਜਾਣ ਕੇ ਮਾਰ ਦਿੱਤਾ, ਪਰ ਇਹ ਦੋਸਤੋ ਅਫਵਾਹਾਂ ਹਨ। ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਆਪਣੀ ਜਾਨ ਤੱਕ ਲਗਾ ਦਿੱਤੀ ਰਾਜਵੀਰ ਜਵੰਦਾ ਨੂੰ ਬਚਾਉਣ ਦੇ ਲਈ, ਪਰ ਜਿੰਨੇ ਸਾਹ ਰੱਬ ਨੇ ਲਿਖ ਦਿੱਤੇ ਹਨ, ਉਨੇ ਹੀ ਸਾਹ ਸਾਨੂੰ ਮਿਲਣੇ ਹਨ, ਇਹ ਇੱਕ ਸੱਚਾਈ ਹੈ। ਪਰ ਡਾਕਟਰਾਂ ਦੇ ਵੱਲੋਂ ਰਾਜਵੀਰ ਜਵੰਦਾ ਨੂੰ ਬਚਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ ਗਈ। ਹੁਣ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਕਿ ਇਸ ਦੇ ਵਿੱਚ ਕੌਣ ਕਸੂਰਵਾਰ ਹੈ, ਡਾਕਟਰ ਜਾਂ ਫਿਰ ਸਰਕਾਰਾਂ ਜ਼ਿੰਮੇਵਾਰ ਹਨ? ਤਾਂ ਸਾਨੂੰ ਫਿਰ ਇਹਨਾਂ ਐਕਸੀਡੈਂਟਾਂ ਨੂੰ ਰੋਕਣ ਦੇ ਲਈ ਤੇ ਇਹਨਾਂ ਮੌਤਾਂ ਨੂੰ ਰੋਕਣ ਦੇ ਲਈ ਕੀ ਕੁਝ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਪਰ ਰਾਜਵੀਰ ਜਵੰਦਾ ਸਾਡੇ ਪੰਜਾਬ ਦੇ ਲੋਕਾਂ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਚਲੇ ਗਏ ਹਨ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਅਸੀਂ ਰਾਜਵੀਰ ਜਵੰਦਾ ਤੋਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਨੂੰ ਬਚਾ ਨਹੀਂ ਪਾਏ। ਤੇ ਦੋਸਤੋ, ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਫਰਜ਼ ਬਣਦਾ ਹੈ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਏ ਤੇ ਵਾਹਿਗੁਰੂ ਦੇ ਅੱਗੇ ਅਰਦਾਸ ਕਰੀਏ ਕਿ ਉਹਨਾਂ ਦੇ ਪਰਿਵਾਰ ਨੂੰ ਨਾਮ ਜਪਣ ਦਾ ਬਲ ਬਖਸ਼ਣ। ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।